ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਪਹੁੰਚਿਆ ਹੋਇਆ ਜੀ ਆਪਣੇ ਸਹੁਰੇ ਪਰਿਵਾਰ ਦੇ ਕੋਲ। ਆਪਣੀ ਸਾਸੂ ਮਾਂ ਦੀ ਖਬਰ ਸਾਰ ਇਹਨੇ ਕੰਮ ਛੇੜਿਆ ਹੋਇਆ, ਕਹਿੰਦੇ ਘਰ ਦੇ ਵਿੱਚ ਕੋਈ। ਤੇ ਮੇਰੇ ਸਾਲਾ ਸਾਹਿਬ ਨੂੰ ਅੱਜ ਟਾਈਮ ਤੋਂ ਪਹਿਲਾਂ ਹੀ ਡਿਊਟੀ ਤੋਂ ਆ ਗਿਆ ਇਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ ਮੈਨੂੰ ਜਿੱਦਾਂ ਮੈਂ ਆਇਆ ਪੰਜ ਮਿੰਟ ਤੋਂ ਪੰਜ ਮਿੰਟ ਰਹਿੰਦੇ, ਫਿਰ ਹੁਣ ਦੋ ਮਿੰਟ ਹੋਏ ਆ ਤੈਨੂੰ, ਪੰਜ ਪੰਜ ਮਿੰਟ ਤਾਂ ਤੇਰੇ ਕੋਲ ਮੇਰੇ ਕੋਲ ਬੈਠੇ ਨੂੰ ਹੋ ਗਏ।
ਨਹੀਂ, ਪੰਜ ਤਾਂ ਵੱਜ ਗਏ। ਨਹੀਂ ਜੀ ਨਹੀਂ, ਪੰਜ ਵੱਜ ਕੇ ਦੋ ਮਿੰਟ ਹੋ ਗਏ।
ਤੂੰ ਸਾਈਕਲ ਲੈ ਕੇ ਤਾਂ ਚੱਲ ਉਹਨੇ ਬੜਿਆ।
ਨਹੀਂ ਚੱਲ ਫਿਰ ਆਉਣ ਜਾਣ ਨੂੰ ਵੀ ਟਾਈਮ ਲੱਗ ਜਾਂਦਾ ਹੈ।
ਅੱਛਾ, ਉੱਥੇ ਤੇ ਦੇਖ ਲੈਂਦਾ ਵੀ ਘਰ ਤੱਕ ਪੰਜ ਵੱਜੇ ਜਾਣੇ ਆ। ਅੱਛਾ, ਅੱਜ ਕੋਈ ਕੰਮ ਨਹੀਂ ਹੋਣਾ, ਅੱਜ ਕੰਮ ਨਹੀਂ ਹੋਣਾ ਹੈ।
ਵੀ ਤੁਰ ਕੋ ਆਉਣਾ ਹੌਲੀ ਹੌਲੀ ਹੈ। ਉਹ ਹਨੇਰੀ ਚੱਲਦੀ ਜੀ ਬਹੁਤ ਜੀ।
ਅੱਛਾ, ਤਾਂ ਕਰਕੇ ਨਾ ਅੱਜ ਤਾਂ ਤੇਰੀ ਪਾਰਕ ਪੂਰਕ ਵਾਲਾ ਕੰਮ ਜ਼ਿਆਦਾ ਛਿੜਿਆ ਪਾਉਣਾ, ਹਨੇਰੀ ਕਰਕੇ ਪੱਤੇ ਬਹੁਤ ਝੜੇ ਹੋਣੇ ਆ।
ਹਾਂ ਜੀ ਹਾਂ,
ਹੁਣ ਕੱਲ ਨੂੰ ਸੰਭਰੂਗਾ ਵਿਚਾਰਾ।
ਪੱਤੇ ਤਾਂ ਬਹੁਤ ਝੜਦੇ ਜੀ। ਹਾਂ, ਉਹ ਤਾਂ ਹੈਗਾ ਹੀ ਆ।
ਹਾਂ, ਮਿਲਾਉਂਦਾ ਜੀ ਸਾਨੂੰ ਮਾਤਾ ਨੂੰ ਤੇ ਦੱਸਦੇ ਵੀ ਕਿਆ ਕੰਮ ਛੇੜਿਆ ਹੋਇਆ ਮਾਤਾ ਨੇ ਸਾਡੀ ਨੇ। ਇਹ ਮਿਲੋ ਜੀ ਮਾਤਾ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ, ਅੱਜ ਮੇਰਾ ਜਵਾਈ ਆਇਆ ਵਾ, ਬੜਾ ਮੇਰਾ ਮੁੰਡਾ ਇਹ, ਜਵਾਈ ਨਹੀਂ ਹੈ, ਮੇਰਾ ਮੁੰਡਾ ਏ।
ਹਾਂ
ਮੈਨੂੰ ਮਿਲਣ ਆਇਆ ਅੱਜ, ਦੇਖਦਾ ਕਿ ਵੀ ਮਾਤਾ ਕਿਆ ਕੰਮ ਕਰਦੀ ਹੈ, ਕਿਆ ਕਰਾਉਣ ਲੱਗੀ ਹੈ।
ਹਾਂ ਹੂੰ
ਬਈ ਮੈਂ ਹੁਣ ਇਹੀ ਕਿਹਾ ਵੀ ਪੁੱਤ, ਮੈਂ ਆਹ ਕੰਸ ਜੀ ਬਣਾਈ ਹੈ ਵੀ ਚਲੋ।
ਅੱਛਾ, ਕੰਸ ਬਣਾਈ ਜਿਹੜੀ ਅੰਦਰ, ਕਿਆ ਲੋੜ ਪੈ ਗਈ ਸੀ ਤੈਨੂੰ ਇੱਧਰ ਨੂੰ, ਕਿਆ ਚੱਕਰ ਪੈ ਗਿਆ ਇਹ?
ਹਾਂ, ਮੈਨੂੰ ਪੁੱਤ ਘੁੰਮ ਕੇ ਉੱਥੇ ਤੇ ਦਰਵਾਜ਼ੇ ਮਨ ਸਮਾਨ ਵੀ ਲਿਆਉਣਾ ਪੈਂਦਾ ਤਾਂ।
ਅੱਛਾ, ਮਤਲਬ ਉਹ ਬਾਹਰ ਵਾਲੇ ਚੁੱਲ੍ਹੇ ਤੋਂ ਐਂ ਘੁੰਮ ਕੇ ਇੱਥੇ ਨੂੰ ਵੜਨਾ ਪੈਂਦਾ ਤਾ ਹੈ।
ਹਾਂ।
ਹੁਣ ਤੇਰਾ ਕਹਿਣ ਦਾ ਮੈਂ ਬਾਹਰ ਵਾਲੇ ਚੁੱਲ੍ਹੇ ਕੋਲ ਤੇ ਸਿੱਧਾ ਹੀ ਦਰਵਾਜ਼ਾ ਅੰਦਰ।
ਹਾਂ, ਅੰਦਰ।
ਹੁਣ ਦੋ ਦਰਵਾਜ਼ਾ ਲਵਾਉਂਗੀ ਫਿਰ ਉਹਨੂੰ।
ਲਵਾਤਾ।
ਦਰਵਾਜ਼ਾ ਕਿੱਥੇ ਉਹਦਾ? ਮਿਸਤਰੀ ਦੇ ਲੱਗੇ, ਦਰਵਾਜ਼ਾ ਕਿੱਥੇ ਲੱਗ ਗਿਆ ਹਾਲ ਉਹਨੂੰ?
ਮਿਸਤਰੀ ਲੱਗਿਆ ਜਾ ਕੇ ਦੇਖੋ ਜੀ, ਫਿੱਟ ਕਰਾਤਾ ਸਾਰਾ ਕੁਝ।
ਦਰਵਾਜ਼ਾ ਲਵਾਤਾ, ਜਣੀ ਹੱਥ ਛੱਡਿਆ ਪਤਾ,
ਦਰਵਾਜ਼ਾ ਵੀ ਫਿੱਟ ਹੋ ਗਿਆ।
ਹਾਂ ਜੀ ਹਾਂ।
ਅੱਛਾ,
ਦਰਵਾਜ਼ਾ ਵੀ ਫਿੱਟ ਹੋ ਗਿਆ। ਹੋਰ ਜੀ ਮਾੜਾ ਜਿਹਾ ਕਿ ਇਹ ਕੰਮ ਕਰਾਇਆ ਇਹ ਵੀ, ਹੋਰ ਤਾਂ ਮੈਂ ਕਿਆ ਕਰਨਾ ਹੈ।
ਚਲੋ। ਹੂੰ
ਵੀ ਚਲੋ ਕੰਸ ਨਵੀਂ ਬਣ ਗਈ, ਉਹ ਛੋਟੀ ਸੀ।
ਚੱਲ ਹੁਣ ਤੈਨੂੰ ਦੋ ਡਿੰਗਾ ਪੱਟਣੀਆਂ ਪਊਗੀਆਂ ਉੱਥੇ ਦੇ, ਹਨਾ?
ਹਾਂ, ਇੱਧਰ ਨੂੰ ਵੀ ਪੁੱਤ ਕੋਈ ਆਇਆ ਗਿਆ ਹੁੰਦਾ, ਐਂ ਸਮਾਨ ਲੈ ਕੇ ਨਿਕਲ ਆਏ ਕਰ, ਕੋਈ ਪੜਦਾ ਵੀ ਹੁੰਦਾ ਹੈ। ਬੜੀ ਹਾਂ, ਤਾਂ ਕਰਕੇ
ਇਹ ਤਾਂ ਹੈ। ਆਹ ਆਹ ਉਹ ਬੈਠਕ ਤੀ ਜਿਹਦੇ ਵਿੱਚ ਮੈਂ ਬੈਠਿਆ ਤਾਂ ਕਿ ਹਨਾ।
ਪੁਰਾਣੀ
ਹੂੰ,
ਪੁਰਾਣੀ
ਹਾਂ,
ਇਹ ਤਾਂ ਹੈ ਜੀ। ਹਾਂ,
ਅੱਧਾ ਉੱਧਰ ਹੈ ਪੁਰਾਣਾ।
ਅੱਧਾ ਉਹ ਨਹੀਂ, ਅੱਧਾ ਤਾਂ ਨਹੀਂ ਜੁੜੇ
ਨਾ, ਉੱਧਰ ਹੈ ਕੰਧਾ
ਆ ਹੈ ਇੱਧਰ।
ਹੈ।
ਆ ਨਾ,
ਕਮਰਾ ਦਾ ਕੋਈ ਵੀ ਨਹੀਂ, ਸਾਰੇ ਢਾਹ ਕੇ ਬਣਾਇਆ।
ਕੰਧਾ ਉੱਧਰ ਜਿਹੜਾ ਪਹਿਲਾਂ ਬਰਾਂਡਾ ਪਿਆ ਪਤਾ ਉੱਥੇ ਸੁੱਤਾ ਪੈਂਦਾ
ਹਾਂ, ਉਹ
ਹਾਂ,
ਹੁੰਦਾ ਤਾ।
ਕੰਧ ਹੈਗੀ ਦੀ ਹੈ
ਇੱਕ ਆ ਹੈ ਪੁਰਾਣਾ ਸਟੋਰ ਵਾਲਾ
ਇੱਕ ਆਹ ਹੈਗਾ,
ਨਾ ਹੈ।
ਯਾਰ, ਉਹ ਦੇਖੋ,
ਉਹ ਆ ਤਾਂ ਯਾਰ ਬਾਅਦ ਮੇਰੇ ਜਦ ਮੈਂ ਆ ਵਿਆਹ ਹੋਇਆ ਜਦ ਛੱਤੀ ਆ ਤਾਂ ਇਹ ਇੱਕ ਬੈਠਕ ਇੱਕ ਆ ਮਾਤਾ ਇਹਦੇ ਪਹਿਲੇ ਡਾਟਾ ਨਹੀਂ ਨਹੀਂ ਹੈਗੀਆਂ,
ਉਹ ਹੈਗਾ ਤਾਂ ਹੀ ਹੈਗਾ। ਹਾਂ
ਇਹਦੇ ਪਰ ਫਿਰ ਡਾਟਾ ਅਸੀਂ ਪਾਈਆਂ ਚੱਕਤੀਆਂ ਤੇ ਇਹਦੇ ਪਰ ਫਿਰ ਜਦ ਲੈਂਟਰ ਪਿਆ, ਇਹਦੇ ਪਰ ਗੈਲ ਲੈਂਟਰ।
ਇਕੱਠੇ ਹੀ ਲੈਂਟਰ ਪਾਤਾ ਤਾ ਬਸ। ਫਿਰ ਮੈਂ ਹੋਰ ਕਿਆ ਕਹਿੰਦਾ ਹਾਂ,
ਹਾਂ
ਹਾਂ ਹਾਂ ਹਾਂ,
ਫਿਰ ਇਹਦੇ ਗੱਲ ਤਾਂ ਲੈਂਟਰ ਬਾਅਦ ਚ ਜੋੜ ਕੇ ਫਿਰ ਬਾਅਦ ਚ ਬਣਾਇਆ ਕਹਾਂ ਹੋ।
ਹਾਂ, ਯਾਨੀ ਹੈ ਪੁਰਾਣੇ ਕਮਰੇ ਦੋਹੇ ਇਹ।
ਹਾਂ, ਕਮਰੇ ਦੋਨੇ ਪੁਰਾਣੇ ਆ, ਇਹ ਗੱਲ ਤਾਂ ਹੈਗੀ ਆ।
ਕੰਧਾ ਜਿਹੜੀ ਉੱਪਰ ਕੰਧਾ ਚੱਕ।
ਇਹਦੇ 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 ਵਿੱਚ ਇਹ ਕਮਰੇ ਦੇ ਵਿੱਚ ਉਹ ਸਾਰੀਆਂ ਜਿਹੜੀਆਂ ਪਿੱਛੇ ਇੱਥੇ ਖੜ ਕੇ ਮੇਰੀਆਂ ਫੋਟੋਆਂ ਖਿੱਚ ਹੋਈਆਂ ਵੀਆਂ
ਹੂੰ,
ਹਾਂ, ਉਹ ਕੰਸ ਜੀ।
ਕੰਸ ਜੀ ਗੱਲ।
ਉਹਦੇ ਪਿਛਲੇ ਪਾਸੇ ਜਾ ਕੇ
ਪਿੱਛੇ ਆਏ ਉਹ ਸਮਾਨ ਜਾ ਪਿਆ ਇੱਕਣਾ ਹੀ। ਸੁਖਬੀਰ ਦੀ, ਸੱਚ ਸੁਖਬੀਰ ਦੀਆਂ ਫੋਟੋ ਖਿੱਚੀਆਂ ਹੋਈਆਂ ਇੱਥੇ ਦੀਆਂ।
ਡੰਗਰਾਂ ਨੂੰ ਤਾਂ ਪਿੱਛੇ ਕੱਚਾ
ਹਾਂਜੀ ਹਾਂ।
ਹਮ, ਹਾਂ, ਉਹ ਤਾਂ ਕੱਚਾ ਤਾਂ, ਉਹ ਤਾਂ ਇੱਥੇ ਨੂੰ ਆਏ ਵੜਦੇ ਤੇ ਪਹਿਲਾਂ ਧਾਨ ਦੇ ਅੰਦਰਲੇ ਨੂੰ।
ਇੱਕ ਬਰੰਡਾ ਤਾਂ ਇੱਥੇ ਛੇ ਖਣਾ ਦਾ, ਉਹ ਪੁਰਾਣੀਆਂ ਕੰਧਾਂ ਪਈਆਂ ਉੱਪਰ, ਉਹ ਵੀ ਚੱਕੀਆਂ ਪਈਆਂ।
ਉਹ ਤਾਂ ਫਿਰ ਜਿੱਧਰ ਜਿੱਧਰ ਬਾ ਪੈਂਦਾ ਹੁੰਦਾ ਤਾਂ ਇੱਥੇ ਇੱਥੇ ਰਸੋਈ ਤੀ, ਇੱਥੇ ਰਸੋਈ ਦਾ ਓਟੀਆ ਤਾਂ ਮੂਹਰਲੇ ਪਾਸੇ।
ਹਾਂ ਹਾਂ, ਬਸ ਟਾਈਮ ਕੱਟ ਲਿਆ ਪੁੱਤ, ਬਹੁਤ ਟਾਈਮ ਕੱਟ ਲਿਆ।
ਚੱਲ ਕੋਈ ਨਹੀਂ, ਬਥੇਰਾ ਛੱਤ ਹੋਵੇ ਵਧੀਆ ਹੋਣਾ।
ਚਲੋ ਮਹਾਰਾਜ ਰਾਜੀ ਰੱਖੇ ਸਭ ਦੇ ਹੀ, ਇਹੋ ਜਿਹੇ ਭਾਈ ਬਣਾਵੇ, ਸਭ ਦੇ ਜਵਾਈ ਲਾਇਕ ਨਿਕਲਣ, ਸਭ ਦੇ ਪੁੱਤ ਲਾਇਕ ਨਿਕਲਣ।
ਹੂੰ ਬਸ ਚੱਲ ਵੀ ਦਿਖਾ ਵੀ ਤਾਂ ਕਿਆ ਪ੍ਰੋਜੈਕਟ ਛੇੜਿਆ।
ਮੇਰੇ
ਤੇਰੀ ਕਿੰਨੀਆਂ ਤੇਰੀਆਂ ਤੇਰੀਆਂ ਕਿੰਨੀਆਂ ਕੁ ਤਨਖਾਹਾਂ ਲੱਗ ਰਹੀਆਂ ਇੱਥੇ?
ਨਾ ਜੀ, ਦੇਖ ਲਓ ਦੇਖ ਲਓ,
ਮੇਰੇ ਜਵਾਈ ਵਰਗਾ ਨਹੀਂ ਬਣਨਾ ਮੁਸ਼ਕਲ ਹੈ, ਮੁਸ਼ਕਲ।
ਉਹ ਮਾਤਾ ਨਹੀਂ, ਇਹ ਕੋਈ ਨਹੀਂ ਮਾਤਾ।
ਬਹੁਤ ਬੜਾ ਪ੍ਰੋਜੈਕਟ ਚੜਿਆ ਹੈ ਜੀ ਪੰਜਾਹ ਸੱਠ ਲੱਖ ਵਾਲਾ।
ਪੰਜਾਹ ਸੱਠ ਲੱਖ ਰੁਪਏ ਵਾਲਾ।
ਹਾਂ,
ਅੱਛਾ, ਕਿੱਧਰ ਮਾਰੀ ਐਂਟਰੀ? ਉਧਰੋਂ ਮਾਰੀ ਐਂਟਰੀ।
ਇੱਧਰ ਨੂੰ ਆਇਆ
ਉਧਰ ਨੂੰ ਚਲੇ ਜਾਓ ਚਾਹੇ ਉਧਰ ਨੂੰ ਮੇਨ ਗੇਟ ਤੇ ਹੋਏ ਭਾਈ ਦੇਖਦੀ
ਚੱਲ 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 ਉਧਰ ਨੂੰ ਚੱਲ, ਦਿਖਾਵਾਂ।
ਇੱਧਰ ਨੂੰ ਚੱਲ।
ਜੋ।
ਹੁਣ ਨਵੇਂ ਗੇਟ ਦਾ ਉਦਘਾਟਨ ਵੀ ਕਰ ਦਈਏ।
ਹੂੰ
ਲਓ ਜੀ, ਪਹਿਲਾਂ ਇੱਥੇ ਬੈਠ ਕੇ ਤੁਸੀਂ ਕਈ ਵੀਡੀਓਜ਼ ਦੇਖ ਲਈਆਂ ਸਾਡੀਆਂ ਵੀ ਇੱਥੇ ਬੈਠ ਕੇ ਪ੍ਰਸ਼ਾਦਾ ਛਕਦੇ ਸੀਗੇ, ਤੇ ਹੁਣ ਇੱਥੇ ਤੇ ਸਿੱਧਾ ਹੀ ਡਾਇਰੈਕਟ ਅੰਦਰ।
ਆਹ ਦਰਵਾਜ਼ਾ
ਦਰਵਾਜ਼ਾ ਕਿੱਥੇ ਫਿੱਟ ਕਰਤਾ ਹਲਮਾ ਤਾਂ ਉਹੀ ਕਹੀ
ਹੋਏ
ਉਹ ਦੇ ਤਾਂ ਰਾਤ
ਜਾਂਦੀ
ਬਸ ਉਹ ਲਾਤੀਆਂ ਇਹਨਾਂ ਨੇ
ਫਿੱਟ ਤਾਂ ਹੁਣ
ਆ
ਇਹਨਾਂ ਨੇ।
ਤਾਰਿਆ ਹੈ ਲਿਪਣ ਵਾਸਤੇ।
ਤਾਂ ਹੋਣਾ ਫਿੱਟ ਮਾਂਗੇ ਦੇ ਫਿੱਟੇ ਕਰਤਾ ਹਾਲ ਤਾਂ। ਚਲੋ ਹੈ।
ਨਹੀਂ, ਲਿਪਣ ਕਰਕੇ ਤਾਰਿਆ ਹੁਣ, ਉਹ ਤਾਂ ਲੱਗਿਆ ਤਾਂ।
ਅੱਛਾ, ਉੱਦਾਂ ਲੱਗ ਗਿਆ ਤਾਂ ਪਹਿਲਾਂ ਉਹ। ਠੀਕ ਹੈ ਠੀਕ ਹੈ ਠੀਕ ਹੈ ਠੀਕ। ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ, ਜਾਣੀ ਫਿੱਟ ਕਰਕੇ ਤਾਰਤਾ ਫਿਰ ਹੈਂ।
ਹਾਂ ਹਾਂ,
ਚਲੋ ਹੁਣ ਇੱਧਰ ਨੂੰ ਕੰਮ ਕਰਦੇ, ਅੰਦਰਲੇ ਪਾਸੇ ਨੂੰ ਦਿਖਾ ਚੱਲ ਵੀ ਕਿਆ ਕਰਿਆ ਵਾ ਅੰਦਰ ਫਿਰ।
ਚਲੋ ਜੀ ਚਲੋ ਮਾਰ ਤੂੰ
ਮੈਂ ਕਿਹਾ ਮਾਲਕੋ ਮੈਨੂੰ ਦਿਖਾ ਦੇ, ਮੈਂ ਪਾਸ ਕਰ ਜਾਵਾਂ ਸਾਰਾ ਕੁਝ।
ਤੁਹਾਨੂੰ ਇਨਵੇਟਰ ਵੀ ਦਿਖਾਉਣਾ ਹੈ, ਉਹ ਵੀ ਅਲੰਬਾ ਤੁਸੀਂ ਹੁਣ ਤੱਕ ਦੇਖਿਆ ਨਹੀਂ।
ਕਾਹਦਾ ਇਨਵਰਟਰ ਨਹੀਂ ਦੇਖਿਆ?
ਨਾ
ਇੰਨੀਆਂ ਵਧਾਈਆਂ ਦਿੱਤੀ ਮੈਂ ਵੀਡੀਓ ਦੇ ਵਿੱਚ ਤੈਨੂੰ ਇਨਵਰਟਰ ਦੀਆਂ।
ਉਹ ਕਿਹਾ ਪਤਾ ਵੀ ਲੱਗ ਗਿਆ। ਹਾਂ ਜੀ ਠੀਕ ਆ ਜੀ, ਬਸ ਹੁਣ ਤਾਂ ਨਹੀਂ ਦੇਖਿਆ ਜਮਿੰਦਰ ਜਾ ਕੇ।
ਆ ਯਾਰ ਦੇਖ ਦੇਖ।
ਇਹ ਅੱਜ ਉਹ ਦੇਖਣਾ ਜੇ ਐਂ ਦੱਸ ਮੈਨੂੰ, ਜੇ ਤੇਰੀ ਭੈਣ ਜਿਹੜੀ ਆਸਟ੍ਰੇਲੀਆ ਏ ਗਈ ਹੋਈ, ਜੇ ਉਹਨੇ ਉੱਥੇ ਗੱਡੀ ਲੈ ਲਈ, ਮੈਂ ਉਹਨੂੰ ਫੋਨ ਪਰ ਵਧਾਈਆਂ ਦੇਤੀ ਹੁਣ ਇਹਦਾ ਮਤਲਬ ਮੈਂ ਟਿਕਟ ਲੈ ਕੇ ਉਹਦੀ ਗੱਡੀ ਦੇਖਣ ਜਾਵਾਂ?
ਯਾਰ ਉਹ ਤਾਂ ਬੰਦਾ ਬੇਵਾਸ ਆ ਵੀ ਹਾਂ, ਉਹਦਾ ਸੱਤ ਸਮੁੰਦਰਾਂ ਪਾਰ ਬੈਠੀ ਆ।
ਮੇਰਾ ਸੱਤ ਸਮੁੰਦਰ ਪਾਰ ਬੈਠੇ।
ਆ ਦੋ ਡਿੰਗਾ ਨਹੀਂ ਜਾਂਦਾ ਇਹਦੇ ਅੰਦਰ ਵੀ। ਹਾਂ ਉਹ ਗੱਲ ਗਿਆ ਹੋਇਆ।
ਉਹ ਬੱਲੇ ਬੱਲੇ ਬੱਲੇ, ਆਹ ਥੋੜੀ ਜਿਹੀ ਨੀਵੀਂ ਨਹੀਂ ਲੱਗਦੀ ਤੈਨੂੰ, ਟੇਢੀ ਜੀ
ਨਹੀਂ, ਇਹਦੇ ਲਿਪੜਿਆ
ਥੋੜਾ ਜਿਹਾ ਫਰਕ ਹੈਗਾ ਇੱਧਰ ਨੂੰ,
ਹੈਗਾ ਭਾਜੀ? ਅੱਛਾ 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 ਅੱਛਾ, ਚਲ ਮਸਾਲੇ 'ਚ ਨਿਕਲ ਜੂਗਾ ਥੋੜਾ ਜਿਹਾ ਕੁ।
ਆਹ ਦੇਖਿਆ ਭਾਂਡਿਆਂ ਨੂੰ ਸ਼ੈਂਕ
ਇੱਧਰ ਸ਼ਾਇਦ ਪਈ ਹੈ।
ਇੱਧਰ।
ਹਾਂ ਅੱਛਾ, ਇੱਥੇ ਬਣਾਤੇ ਸ਼ੈਂਕ। ਹੁਣ ਟੂਟੀਆਂ ਕਿੱਧਰ ਨੂੰ ਲੈ ਕੇ ਆਉਂਗੀ?
ਹੂੰ ਟੂਟੀਆਂ ਵੀ ਕਰੂਗੇ ਜੀ ਫਿੱਟ ਹੁਣ ਪਟਾਈਆਂ
ਮਹਾਰਾਜ ਪਤਾ ਇਹ ਇਕੱਲਾ ਸ਼ੈਂਕ ਬਣਾ ਕੇ ਨਹੀਂ ਵੀ ਸਰ ਗਿਆ, ਸ਼ੈਂਕ ਬਣ ਗਿਆ।
ਇਹਦਾ ਹੈ।
ਓਏ
ਇਹ ਇਹ ਤਾਂ ਤੁਹਾਡਾ ਖਰਚਾ ਆ ਸ਼ੈਂਕ ਵਾਲਾ ਪਤਾ ਕਿਆ ਹੈ? ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ।
ਹੂੰ
ਪਰ ਜਿਹੜਾ ਟੂਟੀ ਵਾਲਾ ਛੇੜਨਾ ਕਹਿੰਦਾ ਪੰਜਾਹ ਹਜ਼ਾਰ ਨੂੰ ਸਿਆਪਾ ਨਾ, ਉਹਨੇ ਖਿੱਚਣਾ ਕੰਮ ਤਾਂ ਇਹਦੇ ਗੱਲ ਨਹੀਂ ਸਰ ਗਿਆ।
ਹੂੰ ਇਹ ਤਾਂ ਹੈ।
ਹਾਂ, ਹੁਣ ਘਰ ਵਾਲੀ ਵੀ ਉੱਚੀ ਜੀ ਉਹ ਲੱਭ ਲਈ ਕੋਈ, ਕਿਤੇ ਬੌਣੀ ਜੀ ਲੱਭ ਲਈ, ਹੱਥੇ ਨਾ ਪਹੁੰਚੇ ਉਹਦੇ ਕੋਲ, ਥੱਲੇ ਕਿਤੇ ਪਟੜੇ ਲਾਈ ਜਾਵੇ।
ਉਹ ਤਾਂ ਤੇਰੇ ਹੱਥ ਵਿੱਚ ਹੈ, ਇਹਦਾ ਨਹੀਂ ਮੇਰੇ ਜਵਾਈ ਦੇ ਹੱਥ ਵਿੱਚ ਹੈ।
ਆਹ ਨਾ ਜੇ ਮਾਤਾ ਜੇ ਬੌਣੀ ਜੀ ਲੱਭ ਲਈ ਇੰਨੀ ਕੁ, ਉਹਨੇ ਕਹਿਣਾ ਥੱਲੇ ਰੱਖੋ, ਮੈਂ ਤਾਂ ਤਾਂ ਭਾਂਡੇ ਧੋਊਂਗੀ।
ਹੈਂ
ਨਹੀਂ, ਇਹ ਇੰਨੀ ਉੱਚੀ ਵੀ ਨਹੀਂ ਹੈਗੀ, ਠੀਕ ਹੈ ਯਾਰ,
ਚੱਲ ਫੜਕਾ ਰੱਖ ਲੂੰਗੀ।
ਹੈਂ ਇਹ ਆਪਣੇ ਇਹ ਆਪਣੇ ਹਿਸਾਬ ਗੱਲ ਆ ਇਹ, ਲੇਕਿਨ ਤੇਰੀ ਮੇਰੀ ਉਹ ਆ ਨਾ, ਕਿਉਂਕਿ ਇਹਦੇ ਉੱਪਰ ਪਤਾ ਕਿਆ ਹੋਣਾ ਹਾਲ, ਇਹ ਹਾਲ ਇੱਥੇ ਤੁਹਾਡੇ ਜਾ ਕੇ ਉਹ ਲੱਗਣੀ ਹੈ ਐਨੀ ਦੋ ਇੰਚ ਤੋਂ ਉੱਚੀ ਹੋਰ ਹੋ ਜਾਣਾ ਇਹਨੇ।
ਠੀਕ ਹੈ ਇੰਨੀ। ਹਾਂ
ਇਹਦੇ ਮਸਾਲੇ ਕਾ ਜਦ ਇਹਨੇ ਪੱਧਰਾ ਕਰਨਾ ਇਹਨੂੰ, ਉਹ ਤੇ ਬਾਅਦ ਵਿੱਚ ਜਾ ਕੇ ਉਹ ਜਿਹੜੀ ਲੱਗਣੀ ਕਿਆ ਉਹ ਸਲੇ ਉਹ ਟਾਇਲ ਟਾਇਲ ਲੱਗਣੀ ਜਿਹੜੀ, ਉਹਨੇ ਹੋਰ ਉੱਚਾ ਲੈ ਜਾਣਾ ਇਹਨੂੰ ਥੋੜ੍ਹਾ ਜਿਹਾ ਕੁ।
ਠੀਕ ਹੈ, ਇਹ ਤਾਂ ਹੈ ਜੀ। ਹਾਂ, ਕੰਮ
ਹਾਲ ਤਾਂ ਟੂਟੀਆਂ ਟਾਟੀਆਂ ਦਾ ਖਰਚਾ ਬਾਈ ਖਾਸਾ ਹੈ ਤੇਰਾ।
ਖਾ ਲਿਆ ਪ੍ਰੋਜੈਕਟ ਨਹੀਂ
ਨਹੀਂ ਪੁੱਤ, ਹਾਲੇ ਨਹੀਂ ਕਰਨਾ, ਬਸ ਕੰਮ ਸਾਰੂ ਮੇਰਾ।
ਹਾਂ,
ਇਹ ਜਦ ਉਹ ਹਿੰਮਤ ਹੋਊਗੀ ਫਿਰ ਕਰ ਲੂੰਗੇ।
ਹਾਲੇ ਤਾਂ ਜਾਨੀ ਪ੍ਰੋਜੈਕਟ ਛੱਡਤਾ ਹੈ, ਇਹਦਾ ਫੇਰ ਕਰੂਗੇ ਜੇ ਕਦੇ ਮਹਾਰਾਜ ਦੀ ਕਿਰਪਾ।
ਨਾਲੇ ਤੂੰ ਤਾਂ ਹੁਣ ਥੋੜਾ ਟਾਈਮ ਪਹਿਲਾਂ ਬਾਹਰ ਗਈ ਸੀ ਵੀ ਛੇਤੀ ਦੇ ਕੇ ਜੈਸਮੀਨ ਦਾ ਰਿਸ਼ਤਾ ਕਰ ਦੋ, ਮੇਰਾ ਪਤਾ ਨਹੀਂ ਲੱਗਦਾ ਕੁਛ ਵੀ, ਵੀ ਮੇਰਾ ਕੁਛ ਨਹੀਂ ਪਤਾ ਮੈਂ ਕਦ ਚੜ੍ਹਾਈ ਕਰ ਜਾਣਾ।
ਉਹ ਕਰੂੰਗੇ, ਉਹਦਾ ਤਾਂ ਕਰਨਾ ਹੈ।
ਕਹਿੰਦੀ ਲੈ ਦੱਸ ਹੈਂ,
ਹਾਂ, ਉਹਦਾ ਤਾਂ ਕਰਨਾ ਆਪਾਂ ਨੇ ਵਿਆਹ, ਆਪਾਂ ਨੇ ਚੰਗਾ ਮੁੰਡਾ ਦੇਖਣਾ ਹੈ, ਵਧੀਆ ਗੁਰਸਿੱਖ ਦੇਖਣਾ ਹੈ,
ਹਾਂ
ਲੈ ਗੁਰਸਿੱਖ
ਰਹਿਣੀ ਬਹਿਣੀ, ਹਾਂ, ਕਿਰਪਾਨ ਪਾਈ ਵੀ ਹੋਵੇ ਜਿਹਦੇ।
ਬੋਏ ਹੁਣ ਉਹ ਲੈ, ਤੂੰ ਤਾਂ ਹੁਣ ਬਹੁਤ ਡਿਮਾਂਡਾਂ ਲਾਗੀ ਰੱਖਣਾ, ਇੰਨੀਆਂ ਡਿਮਾਂਡਾਂ ਨਹੀਂ ਪੂਰੀਆਂ ਹੋਇਆ ਕਰਦੀਆਂ ਹੁੰਦੀਆਂ।
ਮੁੰਡਾ ਨਹੀਂ, ਮੁੰਡਾ ਦੇਖਣਾ।
ਕਹਿੰਦੇ ਨੌਕਰੀ ਵੀ ਚਾਹੀਦੀ ਆ, ਪੜ੍ਹਿਆ ਲਿਖਿਆ ਵੀ ਚਾਹੀਦਾ ਜੀ, ਖਾਂਦਾ ਪੀਂਦਾ ਨਹੀਂ ਚਾਹੀਦਾ, ਮੁੰਦਰਾਂ ਨਹੀਂ ਪਾਈ ਵੀ ਚਾਹੀਦੀਆਂ। ਜੇ ਪੰਜਾਹ ਡਿਮਾਂਡਾਂ ਰੱਖਤੀਆਂ ਅਗਲੇ ਨੇ ਕਹਿਣਾ ਨਾ ਭਾਈ ਇਹਨਾਂ ਦੇ ਘਰ ਰਿਸ਼ਤਾ ਨਹੀਂ ਹੋਣਾ ਹੈਗਾ।
ਉਹ ਆ ਤਸੱਲੀ ਕਿਆ ਕਹਿੰਦੇ, ਦੇਖ ਕੇ ਐਂ ਠੋਕ ਜਾ ਕੇ।
ਉਹ ਗੱਲ ਉਹ ਤਾਂ ਗੱਲ ਠੀਕ ਹੈ, ਮਾਂ ਬਾਪ ਤਾਂ ਕਰਦੇ ਹੀ ਹੁੰਦਾ ਸਭ ਤੋਂ ਵੱਧ,
ਹੂੰ,
ਹਾਂ,
ਇਹ ਤਾਂ ਨਹੀਂ ਗੱਲ ਹੈਗੀ ਭਲਾ।
ਬਾਕੀ ਕਿਸਮਤ ਆ ਨਿਆਣੇ ਦੀ।
ਆਪਾਂ ਨੂੰ ਕਿਹੜੇ ਕੋਈ ਉਹ ਹੈ, ਆਪਾਂ ਜਿਹੜੀ ਵਧੀਆ ਕੰਮ ਕਰਨਾ ਹੈ।
ਹਾਂ ਕਿਸਮ
ਮੈਂ ਹੁਣ ਇਹ ਕਰਨਾ ਹੀ ਕੁੜੀ ਦੇ ਵਿਆਹ ਤੇ ਬਾਅਦ ਚ ਕੰਮ ਛੇੜੂੰਗੀ ਆਪਣਾ ਇਹ, ਹਾਲੇ ਨਹੀਂ ਮੈਂ ਕਰਨਾ।
ਹੂੰ ਅੱਛਾ
ਹਾਂ, ਪਹਿਲਾਂ ਅਸੀਂ ਆਪਣਾ ਨਾਮ ਚੱਕ ਦਾ ਦੇਖਣਾ।
ਚਲੋ ਠੀਕ ਹੈ। ਹੁਣ ਜਾਣੀ ਇਹ ਹੋਇਆ ਕਰਨਾ ਜਿਹੜਾ ਤੁਹਾਡਾ ਪਾਣੀ ਪੂਣੀ ਆ ਉੱਥੇ ਡੁੱਲੂਗਾ, ਉਹ ਇੱਧਰ ਨੂੰ ਜਾਇਆ ਕਰੂਗਾ ਹਨਾ।
ਹਾਂ,
ਇਹ ਵੀ ਢਾਲ ਉਲਟੀ ਹੋ ਗਈ। ਮੈਂ ਤਾਂ ਕਹਿੰਦਾ ਹੁਣ ਤੁਸੀਂ ਫਰਸ਼ ਵੀ ਪੱਟ ਲਓ, ਹੁਣ ਤਾਂ ਤੁਸੀਂ ਪੈਪ ਪੱਟ ਲਓ, ਹੁਣ ਇਹਨੂੰ ਇੱਧਰ ਤੇ ਆਏ ਨੂੰ ਢਾਲ ਰੱਖੋ।
ਨਹੀਂ, ਪਹਿਲਾਂ ਉਰੇ ਪੈਪ ਦੱਬਿਆ ਤੇ ਪੈਪ ਦੱਬਿਆ ਹੀ ਉਰੇ।
ਹੈਗਾ ਹੁਣ ਵੀ
ਹਾਂ,
ਉਹ ਨਹੀਂ ਪੁੱਤ, ਥੱਲੇ ਚਲੇ ਗਿਆ ਹੁਣ ਤਾਂ।
ਕਿੱਥੇ ਆ? ਉਹੀ ਮਰੀ ਜਾਂਦਾ।
ਨਹੀਂ ਨਹੀਂ, ਇਹਦੇ ਵਿੱਚ ਹੈਗਾ ਯਾਰ, ਪਾਣੀ ਜਾਂਦਾ ਜੀ ਬਾਹਰ।
ਹੁਣ ਪਤਾ ਕਿਆ ਹੋਣਾ, ਜਦ ਉੱਧਰ ਤੇ ਬਾਛੜ ਆਉਣੀ ਹੈ, ਪਾਣੀ ਅੰਦਰ ਵੜਨਾ ਹੀ ਵੜਨਾ।
ਪੱਟ ਪੱਟ
ਉਹ ਤਾਂ ਹੀ, ਉਹ ਤਾਂ ਹੀ,
ਮਹਾਰਾਜ ਇੱਕ ਅੱਧੀ ਚੀਜ਼ ਨਹੀਂ ਹੈਗੀ, ਬਹੁਤ ਕੁਝ ਸੋਚਣਾ ਪੈਂਦਾ ਵੀ ਲਾ ਕੇ ਪੰਜ ਹਜ਼ਾਰ ਅਸੀਂ ਸ਼ੈਂਕ ਲਵਾ ਲਿਆ, ਜਿਹੜਾ ਪੰਜਾਹ ਹਜ਼ਾਰ ਟੂਟੀਆਂ ਪਰ ਲੱਗਣਾ ਉਹ।
ਇਹ ਤਾਂ ਹੈ। ਹਾਂ, ਉਹ ਤਾਂ ਰਹਿੰਦਾ ਗੱਲ।
ਇਹ ਤਾਂ ਉਹ ਗੱਲ ਹੋ ਗਈ। ਇੱਕ ਵਾਰ ਅਸੀਂ ਅਸੀਂ ਇੱਕ ਇੱਕ ਨਾ ਪ੍ਰੋਗਰਾਮ ਪਰ ਗਏ ਤੇ ਕਿਤੇ ਨੂੰ,
ਜੀ।
ਮਤਲਬ ਕਿ ਕੋਈ ਯਾਤਰਾ ਨੂੰ ਗਏ ਤੇ, ਯਾਤਰਾ ਨੂੰ ਅਸੀਂ ਗਏ ਤਾਂ ਸਾਨੂੰ ਜਾਂਦਾ ਜਾਂਦਾ ਬੰਦਾ ਕਹਿੰਦਾ ਬਈ ਗੱਲ ਬਾਈ ਇੱਦਾਂ ਯਾਰ ਵੀ ਆਹ ਮੈਦਾ ਲੈ ਜਾਓ ਯਾਰ, ਕਹਿੰਦਾ ਕਹਿੰਦਾ ਮੇਰਾ ਬੜਾ ਮਨ ਹੈ ਵੀ ਜੇ ਤੁਸੀਂ ਉੱਥੇ ਜਲੇਬੀਆਂ ਖਿਲਾ ਦਿਓ ਜਾ ਕੇ।
ਹੂੰ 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 ਅੱਛਾ,
ਮੈਦਾ ਦਾ ਦੇ ਦਿੱਤਾ ਉਹਨੇ ਪੰਜ ਸੌ ਰੁਪਈਏ ਦਾ।
ਲੈ
ਹੁਣ ਜਲੇਬੀਆਂ ਕਿਤੇ ਭਾਈ ਮੈਦੇ ਕਰੇ ਥੋੜ੍ਹਾ ਬਣਨੀ ਆ।
ਮੈਦੇ ਨੇ ਥੋੜੀ ਮੰਨਣੀ ਆ, ਪਰ ਜਿਹੜੀ ਮਿਓਤ ਮਾਨ
ਜਿਹੜਾ ਦੋ ਹਜ਼ਾਰ ਰੁਪਈਆ ਲੈ ਉਹਨੂੰ ਤੇ ਨਹੀਂ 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 ਜਿਹੜਾ ਵੱਟਣੇ ਵਾਲੇ ਨੂੰ ਦੇਣਾ ਦੋ ਹਜ਼ਾਰ ਉਹਦਾ ਜੁਦਾ, ਚੀਨੀ ਉਹ ਫਲਾਣਾ ਉਹ ਟਿਮਕਾ।
ਚੀਨੀ ਦੇਣੀ ਆ ਹੈਗਾ ਹੀ ਆ।
ਮਾਂ ਬਾਈ ਤੂੰ ਤਾਂ ਆਪਣਾ ਕੰਮ ਕਰ ਗਿਆ, ਤੂੰ ਸਾਨੂੰ ਤਾਂ ਸਿਆਪਾ ਛੇੜ ਗਿਆ।
ਹਾਂ, ਜਿਹੜਾ ਹੁਣ ਪਚਾਨਵੇਂ ਸੌ ਲੱਗਣਾ ਉਹ ਸਾਨੂੰ ਪਤਾ, ਤੇਰਾ ਪੰਜ ਸੌ ਦੇ ਦਿੱਤਾ।
ਨਹੀਂ ਕਰਨਗੇ ਨਾ ਕਰਨ, ਮੇਰਾ ਮਨਿੰਦਰ ਹੈਗਾ, ਮੇਰੇ ਮਨਿੰਦਰ ਨੂੰ ਤੁਸੀਂ ਸਾਥ ਦਿਓ।
ਉਹ ਤਾਂ ਕੋਈ ਗੱਲ ਨਹੀਂ,
ਜੇ ਮੈਂ ਮਰ ਮੁੱਕ ਮੇਰੇ ਮਨਿੰਦਰ ਦੇ ਪੱਖ ਕਰਿਓ।
ਚੱਲ
ਨਾ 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 ਕੋਈ ਚੱਕਰ ਨਹੀਂ ਮਾਤਾ ਇਹ ਜੀ, ਆਪਾਂ ਚੜ੍ਹਦੀ ਕਲਾ 'ਚ ਆਪਾਂ ਨਾਲ ਹਮੇਸ਼ਾ।
ਹਾਂ, ਹੂੰ,
ਚਲੋ ਜਿਹੜਾ ਘਰ ਦੇ ਵਿੱਚ ਕੰਮ ਹੋ ਜਾਵੇ ਠੀਕ ਆ, ਟਾਈਮ ਦੇ ਨਾਲ ਹੋ ਜਾਵੇ।
ਉਹ ਤਾਂ ਹੀ ਹੋਈ ਹੋਇਆ।
ਦੇ ਲੈ ਬਾਬੇ ਨਾਨਕ ਦੀ ਕਿਰਪਾ ਨਾਲ ਕਿੱਡਾ ਬੜਾ ਛੱਤ ਹੋਇਆ ਵਾ।
ਆਹ ਤਾਂ ਪੁਰਾਣਾ ਦਿਖਾ, ਦੇਖ ਲੈ ਘਰ ਉਹਦਾ।
ਮੈਂ ਕਹਿੰਦਾ ਆਹ ਲੈ ਦਿਖਾ, ਅੱਜ ਮਾਤਾ ਹਟਦੀ ਨਹੀਂ, ਅੱਜ ਹੋਮ ਟੂਰ ਹੋਊਗਾ।
ਲਓ ਜੀ, ਇੱਥੇ ਨੂੰ ਜੀ ਐਂਟਰੀ ਮਾਰ ਲਈ।
ਇਨਵੇਟਰ ਵੀ ਦਿਖਾ ਦਿੰਦੇ ਪ੍ਰਾਹੁਣੇ ਨੂੰ ਭਾਈ।
ਉਹ ਆਹ ਇਨਵਰਟਰ ਵੀ ਦਿਖਾਉਣਾ ਸੱਚ, ਹਾਂ ਇਨਵਰਟਰ ਦੀ ਪਾਰਟੀ ਪੂਲਟੀ ਦਾ ਇਹ ਇੱਥੇ ਜੀ, ਇਹ ਇੱਥੇ ਤੇ ਸ਼ੁਰੂ ਹੋ ਗਿਆ।
ਨਾ
ਲਓ ਜੀ, ਇਸ ਲਾਈਟ ਬਾਲਤੀ। ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ।
ਬਾਹਰ ਦੇ ਵੀ ਲੈ
ਇਹ ਲਓ ਜੀ, ਇਹ ਬਣਾਤਾ ਜੀ ਹੁਣ ਇਹਨਾਂ ਨੇ ਸਟੋਰ ਰੂਮ ਹਨਾ।
ਜੋਤ ਲੱਗਦੀ ਹੈ।
ਅੱਛਾ, ਜੋਤ ਵੀ ਲੱਗਦੀ ਹੈ। ਅੱਛਾ ਇਨਵਰਟਰ, ਓਹੋ ਫਿਰ ਮੈਂ ਖੜ ਜਾ, ਮੈਂ ਆਪਣੀ ਜੁੱਤੀ ਜੁੱਤੀ ਖੋਲ ਲਵਾਂ, ਮੈਂ ਜੁੱਤੀ ਖੋਲ ਲਵਾਂ, ਇੱਕ ਮਿੰਟ ਰੁਕ ਜਾਓ।
ਹਾਂਜੀ, ਉਹਦਾ ਕੁਝ ਵੀ ਨਹੀਂ ਅਸੀਂ ਰੱਖਿਆ ਵਾ।
ਬਾਬਿਆਂ ਦੀ ਜਗ੍ਹਾ ਬਣਾਈ ਵੀ ਤੁਸੀਂ ਨਾਲ। ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਸ਼ਾਂਤੀ ਬਾਬੇ, ਵਾਹ ਜੀ ਵਾਹ, ਵਾਹ ਜੀ ਵਾਹ। ਮੈਨੂੰ ਇਹ ਨਹੀਂ ਤਾਂ ਪਤਾ ਵੀ ਤੁਸੀਂ ਜੋਤ ਬੱਤੀ ਇੱਥੇ ਲਾਉਂਦੇ, ਅੱਗੇ ਤਾਂ ਤੁਸੀਂ ਇੱਧਰ ਰਸੋਈ ਚ ਲਾਇਆ ਕਰਦੇ ਤੇ।
ਉਹਦਾ ਹੁਣ ਜੁੱਤੀ ਨਹੀਂ ਨਾ ਆਉਂਦੀ, ਤਾਂ ਕਰਕੇ ਲਾਉਣ ਲਾ ਕੇ
ਹਾਂ
ਨਾ ਨਾ, ਬਹੁਤ ਬਹੁਤ ਵਧੀਆ ਗੱਲ।
ਖੜ ਗਿਆ।
ਇਹ ਮਾਤਾ ਚੱਕੀ ਦੇ ਕੋਲ ਪਈ ਆ ਹਲੇ।
ਹੂੰ
ਹਾਂ, ਰੱਖੀ ਵੀ ਹੈ ਆਪਣੀ ਚੱਕੀ।
ਉਹ ਕਿਆ ਬਾਤ ਆ, ਕਿੰਨਾ ਕੁ ਟਾਈਮ ਹੋ ਗਿਆ ਇਹਦੇ ਵਿੱਚ ਪੀਏ ਨੂੰ?
ਇਹ ਤਾਂ ਪੁੱਤ ਕਿਤੇ ਹੋ ਗਏ ਹੋਣੇ, ਮੈਨੂੰ ਤਾਂ ਪੰਜ ਛੇ ਸਾਲ ਹੋ ਗਏ ਚੱਕੀ ਬੰਦ ਕਰੀ ਨੂੰ ਮੈਨੂੰ।
ਅੱਛਾ ਅੱਛਾ, ਓਹੋ ਤੁਸੀਂ ਦੇਸੀ ਜੀ ਕੰਪਨੀ ਲਵਾ ਲਈ ਯਾਰ ਇਹ ਤਾਂ।
ਹੁਣ ਵੀ ਨਹੀਂ ਹੁੰਦਾ।
ਚਲ ਹੁਣ ਕਿਆ ਕਰੀਏ, ਇਹਦੀ ਆਉਣੀ ਆ।
ਕਿਆ ਕਰੀਏ ਦਾ ਕਿਆ ਮਤਲਬ ਹੈ? ਉਹ ਜਾਂ ਦੇਸੀ ਕੰਪਨੀ ਹੋਵੇ ਜਾਂ ਲੂਮੀ ਲੂਮੀਨਸ ਲੰਦੇ ਜਾਂ ਤਾਂ ਤੁਸੀਂ, ਠੀਕ ਹੈ ਨਾ, ਜਾਂ ਲੰਦੇ ਤੂੰ ਉਹ ਕਿਆ ਕਹਿੰਦੇ ਹੁੰਦੇ ਆ ਅਲਟਰਾ, ਉਹ ਕ- ਭੁੱਲ ਗਿਆ ਮੈਂ ਨਾਂ ਉਹਦਾ।
ਬੰਦੇ ਨੇ ਲਾਇਆ ਵੀਹ ਹਜ਼ਾਰ ਰੁਪਇਆ।
ਇਹ ਕੰਪਨੀਆਂ ਚੱਲਦੀਆਂ ਨੇ ਗੁੱਡ ਕੰਡੀਸ਼ਨ।
ਹੂੰ
ਚਲੋ ਕੋਈ ਗੱਲ ਨਹੀਂ, ਹੁਣ
ਚਲੋ
ਚਲੋ ਕਿਹੜਾ ਉਮਰ ਮੱਟਾ ਹੋ।
ਲੱਗ ਹੀ ਲੱਗ ਗਈ, ਹੁਣ ਤਾਂ ਹੋ ਗਿਆ ਕੰਮ ਜਿਹੜਾ ਹੋਣਾ ਤਾਂ।
ਹਾਂ ਹੋਣਾ ਤਾਂ ਜੀ।
ਵਾਹਿਗੁਰੂ ਸੱਚਾ ਪਾਤਸ਼ਾਹ, ਸੱਚਾ ਪਾਤਸ਼ਾਹ ਸੁੱਖ ਰੱਖੀ। ਲਾ ਹੁਣ ਪਾ ਲਵਾਂ ਜੁੱਤੀ ਮੈਂ। ਉਹਦੇ ਬਾਅਦ ਵਿੱਚ ਇੱਧਰ ਇੱਕ ਰੂਮ ਹੈ, ਇਹ ਹੈਗਾ ਜੀ।
ਹੂੰ
ਮਤਲਬ ਚਲੋ ਬਾਬੇ ਨਾਨਕ ਦੀ ਕਿਰਪਾ ਕਰ ਜਿੱਦਣ ਚਾਰ ਪੈਸੇ ਆ ਗਏ ਇਹਦੇ ਵਿੱਚ ਸੋਫੇ ਸਾਫੇ ਡਾਵਾਂਗੇ ਹਨਾ।
ਹਾਂ
ਬਾਲ ਲਾਈਟ ਬਈ, ਲਾਈਟ ਹੀ ਨਹੀਂ ਹੈਗੀ, ਚੱਲ ਕਿਆ ਫਾਇਦਾ, ਉਹ ਜਾਣਦੇ ਤੈਨੂੰ ਇਹੀ ਨਹੀਂ ਪਤਾ ਸੁੱਚਾ ਕਿੱਥੇ ਹੈ। ਲੈ ਸ਼ੁਕਰ ਬਣ ਗਈ ਓਏ। ਲਓ ਜੀ, ਖੁੱਲਾ ਡੁੱਲਾ ਇੱਧਰਲੇ ਪਾਸੇ ਸਾਰਾ ਕੁਛ।
ਹੁਣ ਆਏ ਮੇਰੇ ਤੇ ਝਾੜੂ ਪੋਚਾ ਨਹੀਂ ਹੁੰਦਾ, ਤੈਨੂੰ ਪਤਾ
ਹੂੰ
ਆ ਝਾੜੂ ਪੋਚਾ ਨਹੀਂ ਹੁੰਦਾ ਮਾਤਾ ਦੇ ਭਾਈ।
ਹੀ ਹੈ।
ਹਾਂ ਭਾਈ, ਚੱਲ ਆਹ ਕੁੰਡਾ ਇੱਧਰ ਵਾਲਾ ਦਿਖਾ।
ਹਾਂ, ਲੈ
ਚੱਲ ਇੱਕ ਆਹ ਕਮਰਾ ਆ ਗਿਆ ਜੀ।
ਆ ਵੀ ਹੈ ਕਮਰਾ। ਹੂੰ
ਲਓ ਜੀ, ਇੱਧਰ ਵੀ ਲਾਈਟ ਬਲ ਗਈ। ਆਹ ਲੈ ਸਾਡੇ ਮਹਾ ਸਿੰਘ ਨੇ ਟੌਰ ਟੂਰ ਕੱਢੀ ਵੀ ਲੈ, ਲਾਈਆਂ ਆਈਆਂ ਫੋਟੋਆਂ ਛੋਟੋਆਂ, ਕਿਆ ਬਾਤ ਗੱਲ ਹੈ ਨਾ ਪੂਰੀ।
ਇਹ ਵੈਸੇ ਹੈ ਪੁਰਾਣਾ ਦਾ ਕਮਰਾ ਪਹਿਲਾਂ। ਹੈਂ ਹੂੰ ਇਹ ਹੈਗਾ ਨਹੀਂ ਪੁਰਾਣਾ ਕਮਰਾ।
ਲਓ ਜੀ, ਆਹ ਵੀ ਰੂਮ ਹੈ, ਇਹ ਪੁਰਾਣਾ ਹੈ।
ਆਹ ਕੰਧ ਪੁਰਾਣੀ ਸੀ
ਇਹ ਪੁਰਾਣੀ ਹੈ ਜਿਹੜੀ ਉੱਪਰ ਚੱਕੀ ਵੀ ਹੈ।
ਇਹਦਾ ਹੁਣ ਦੇਖੋ ਭਰਤ ਭੁਰਤ ਪੈ ਗਈਆਂ।
ਮੈਂ ਸਮਝ ਗਿਆ, ਆਹ ਤਾਂ ਨਵੀਆਂ ਕੰਧਾਂ ਇੱਧਰ ਵਾਲੀਆਂ ਤਾਂ, ਲੈਂਟਰ ਵੀ ਨਵਾਂ ਹੈ, ਕੰਧੇ ਪੁਰਾਣੀ ਇੱਕ।
ਹਾਂ
ਆਈ ਹੈ ਪੁਰਾਣੀ।
ਹੂੰ
ਹੂੰ ਚਲੋ ਜੀ, ਅੱਗੇ ਆ ਜਾਏ। ਹੋਰ ਰੂਮ ਕਿਹੜਾ ਆ ਗਿਆ? ਇਹਦੇ ਬਾਅਦ ਵਿੱਚ ਆਹ ਰਸੋਈ ਬਣਾਤੀ ਹੈ, ਇਹ ਵੀ ਕਮਰਾ ਹੀ ਹੈ ਹਨਾ, ਕਿਉਂਕਿ ਇਹ ਕਮਰੇ ਟਾਈਪ ਹੈ।
ਨਹੀਂ ਹੈ
ਇਹ ਦਸ ਬਾਈ ਦਸ ਦਾ ਤਾਂ ਹੋਣਾ ਹੀ ਯਾਰ ਇਹ। ਹਾਂ, ਦਸ ਬਾਈ ਮੈਂ ਕਹਿੰਦਾ ਬਾਰਾਂ ਦਾ ਹੀ ਹੋਣਾ ਯਾਰ ਇਹ।
ਨਾ, ਇੱਧਰ ਸਾਰਾ ਕੁਝ ਐਂ ਦਾ ਫਿੱਟ ਆ ਟੂਟੀਆਂ ਵਗੈਰਾ।
ਫਿਰ ਆਹ ਦੇਖ, ਇੱਥੇ ਟੁੱਟੀਆਂ ਵਾਲਾ ਕੰਮ ਹੋਇਆ ਪਤਾ, ਇੱਥੇ ਸਿੰਕ ਲੱਗਣਾ ਚਾਹੀਦਾ ਤਾ ਤੁਹਾਡਾ। ਹੋਰ ਇਹ ਪਾਸੇ, ਹੋਰ ਇਹ ਸਾਈਡ ਪੋ ਵੜ ਕੇ ਜਾ ਕੇ। ਚਲੋ ਜੀ, ਚਲੋ ਜੀ, ਇਹ ਵੀ ਹੋ ਗਿਆ
ਚਲੋ ਹੁਣ ਕਿਆ ਕਰੇ।
ਆਏ ਹੈ
ਰੂਮ। ਆਹ ਵੀ ਰੂਮ ਆ ਇੱਕ, ਇੱਕ ਰੂਮ ਆ ਹੈ
ਇਹ ਅੰਦਰ ਬਾਹਰ ਅੰਦਰ ਦੇ
ਹੂੰ ਉਧਰ ਦਾ ਦਿਖਾ।
ਉਧਰ ਤੇ ਬੰਦ ਹੋਇਆ ਵਾ।
ਤਾਂ ਆਏ ਹੈ, ਜੇ ਕੱਲ ਕਲਾਉਣੀ ਦਾ ਵਿਆਹ ਹੋ ਗਿਆ, ਰਸੋਈਆਂ ਤਾਂ ਇਹਨਾਂ ਨੂੰ ਚਾਹੀਦੀਆਂ।
ਹੂੰ ਹਾਂ, ਅੱਛਾ, ਤਾਂ ਬਹੁਤ ਕੁ ਸੋਚੀ ਬੈਠੀ ਹੈ ਤੂੰ, ਮੈਂ ਸਮਝ ਗਿਆ ਭਾਈ, ਬਜ਼ੁਰਗਾਂ ਨੂੰ ਸੋਚਣਾ ਵੀ ਪੈਂਦਾ ਇਹਨਾਂ।
ਫੇ ਹਾਂ, ਫੇ ਆਪਣਾ ਆਹ ਕਰ ਲੂਗਾ ਕੋਈ।
ਇਹ ਵੀ ਗੱਲ ਸੋਲਾਂ ਆਨੇ ਆ।
ਹੁਣ ਇੱਧਰ ਮੈਂ ਗਰੀਬੀ ਦਾ
ਇੱਧਰ ਇੱਧਰਲੇ ਪਾਸੇ ਨੂੰ ਤਾਂ ਬਹੁਤ ਲੰਬਾ ਹੈ ਜੀ ਆਹ।
ਆਹ ਤਾਂ ਜੋ ਮਰਜ਼ੀ ਰੱਖੀ ਜਾਓ, ਕੱਢੀ ਜਾਓ, ਬੜੀ ਜਾਓ। ਤੇਰਾ ਪਿਛਲੀ ਗਲੀ ਨੂੰ ਦਰਵਾਜ਼ਾ ਲੱਗਦਾ ਹਨਾ?
ਹਾਂਜੀ ਹਾਂ।
ਇਹਦੀ ਲਾਈਟ ਲੂਟ ਬੱਲਬ ਨਹੀਂ ਹੈਗਾ ਅੰਦਰ?
ਹਾਂ, ਇਹ ਤੇ
ਛੋਟਾ ਬੱਲਬ ਹੈ। ਅੱਛਾ, ਬੱਲਬ ਘੱਟ ਬਾਲ ਦੇਣਾ ਤੇਰਾ ਬੱਲਬ। ਲਓ ਜੀ, ਆਹ ਰੂਮ ਆ ਗਿਆ ਜੀ। ਮੁੜ ਕੇ ਇੱਥੇ ਤੇ ਅਸੀਂ ਫੇਰ ਦੁਬਾਰੇ ਉਧਰਲੇ ਪਾਸੇ ਨਿਕਲਿਆ ਏ। ਹੂੰ, ਲਓ ਜੀ, ਇਹ ਇੱਥੇ ਤੇ ਲਾਈਟ ਬੱਲਬ ਹਾਂ, ਅੱਛਾ, ਖਰਾਬ ਹੋ ਖਰਾਬ ਹੋ ਗਿਆ।
ਬੱਲਬ ਨਹੀਂ ਹੈਗਾ।
ਚਲੋ ਕੋਈ ਗੱਲ ਨਹੀਂ, ਇੱਥੇ ਤਾਂ ਬਥੇਰਾ ਚੱਲਣ ਆਈ ਜਾਂਦਾ ਇੱਧਰ ਟਾਕੀ ਵਾਲੀ ਸਾਈਡ ਤੇ।
ਆਈ ਜਾਂਦਾ, ਹਾਂ।
ਹੂੰ, ਲਓ ਜੀ, ਇਹ ਸਾਡਾ ਹੈਗਾ ਰੂਮ ਜੀ, ਸਾਡਾ ਘਰ ਹੈ।
ਇੱਧਰ ਆ।
ਹਾਂ, ਇੱਧਰ ਗਲੀ ਆ ਗਈ ਪਿੱਛੇ ਫੇਰ ਹਨਾ। ਮੂਹਰਲੇ ਪਾਸੇ ਨੂੰ ਸੜਕ ਆ, ਪਿੱਛੇ ਨੂੰ ਗਲੀ ਆ ਗਈ।
ਆਹ ਅੰਦਰ।
ਆ ਲਓ ਜੀ, ਆਹ ਗਲੀ ਹੈਗੀ ਪਿੰਡ ਵਾਲੀ। ਕਿਆ ਬਾਤ ਆ। ਲਓ, ਆਹ ਸਾਡੇ ਹੋਮ ਟੂਰ ਹੋ ਗਿਆ।
ਇਹ ਵੀ ਮੈਂ ਪੁੱਤ ਬਹੁਤ ਔਖਾ ਕਰਾਇਆ ਤਾਂ ਆਪ ਵੀ।
ਹੈਂ? ਅੱਛਾ,
ਇਹਨੂੰ ਵੀ ਬਹੁਤ ਔਖਾ ਦਰਵਾਜ਼ਾ ਕੱਢਿਆ ਤਾਂ ਮੈਂ।
ਰੋਕਦੇ ਤੇ ਲੋਕ।
ਹਾਂ, ਇਹ ਬੰਦ ਦਾ ਤਾਂ ਇਹ ਵੀ ਬੰਦ ਤਾਂ।
ਉਹ ਤਾਂ ਚੱਲ ਠੀਕ ਹੈ ਹੁਣ ਬਾਹਰ।
ਫਿਰ ਮੈਂ ਕਿਹਾ ਵੀ ਪਿੰਡ ਵਿੱਚ ਨੂੰ ਜਾਣਾ ਹੋਊਗਾ ਫੇਰ ਔਖਾ।
ਹਾਂ, ਇੰਨੀ ਦੂਰ ਨੂੰ ਘੁੰਮ ਘੁਮਾ ਕੇ ਕਿਸੇ ਦੇ ਉਹਦੇ ਚ ਨੂੰ ਜਾਣਾ, ਕਿਸੇ ਦੀ ਜਗ੍ਹਾ ਚ ਨੂੰ ਲੰਘ ਲੰਘਾਉਣ ਨਾਲ ਤੇ ਆਪਣੀ ਚ ਨੂੰ ਕੱਢੋ।
ਨਾ ਨਾ ਨਾ। ਰਾਤ ਨੂੰ ਪੁੱਤ ਮੈਨੂੰ ਕੋਈ ਸੌ ਕੰਮ ਪੈ ਜਾਂਦਾ, ਉਰੇ ਨੂੰ ਨਿਕਲ ਪਿੰਡ ਵਿੱਚ ਜਾ।
ਹਾਂ, ਆਹੋ, ਆਪਣੇ ਫਿਰ ਵੀ ਆਪਣੇ ਸਕੇ ਰਹਿੰਦੇ ਇੱਧਰ, ਅਗਲੇ ਤੇ ਜਾਣਾ ਆਉਣਾ ਪੈ ਜਾਂਦਾ ਸੌ। ਚਲ ਬਾਈ ਠੀਕ ਆ, ਲਿਆ ਵੀ ਚੱਲ ਵੀ ਹੁਣ ਮੈਨੂੰ ਪਿਲਾ ਦੇ ਚਾਹ ਘੁੱਟ ਕੇ, ਠੀਕ ਹੈ। ਪਰ ਉਹ ਤਾਂ ਤਾਂ ਪੁੱਛਣੇ ਨਹੀਂ ਹੈਗੇ ਵੀ ਵੀ ਪਾਰਟੀ ਪੂਲਟੀ ਤਾਂ ਸੱਤ ਨਾ ਤੇਰੇ ਸਾਥ। ਪਾਰਟੀ ਪੂਲਟੀ ਵਾਲਾ ਤਾਂ ਕੰਮ ਤੇਰਾ ਇਹੋ ਜਿਹਾ ਹੀ ਹੈ, ਉਹ ਔਖਾ ਹੀ ਹੈ ਕੰਮ ਬਸ। ਲੈ ਚੱਲ ਭਾਈ, ਠੀਕ ਹੈ ਜੀ, ਚੰਗਾ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।
ਮੇਰੀ ਦਿਮਾਗ ਨਹੀਂ ਤਾਂ।
ਹੁਣ ਚਾਹ ਪੀ ਲਵਾਂ ਜੀ ਇਹਦੇ ਕੋਲ ਤੇ।